ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਤੇ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਵਣ ਜੀ ਬਰਕਤਾਂ। ਤੇ ਲੋ ਜੀ, ਸਵੇਰ ਦਾ ਟਾਈਮ ਹੈ, ਸੂਰਜ ਨਿਕਲਣ ਲੱਗ ਗਿਆ ਤੇ ਮੌਸਮ ਦੇ ਵਿੱਚ ਹੋ ਗਈ ਜੀ ਬਹੁਤ ਤਬਦੀਲੀ। ਤੇ ਸਮਝ ਲਓ ਵੀ ਪਿਛਲੇ ਦੋ ਦਿਨ ਤੋਂ ਸੂਰਜ ਹੈ ਜੀ ਉਹ ਜਿਹੜਾ ਦੁਪਹਿਰੇ ਜਿਹੇ ਦੇ ਵਿੱਚੇ ਨਿਕਲਿਆ ਹੈ, ਕਿਉਂਕਿ ਚਲੋ ਠੰਡ ਦੇ ਦਿਨ ਹੈ ਇਹ। ਤੇ ਕਹਿੰਦੇ ਨੇ ਹੁੰਦੇ ਵੀ ਹਰੇਕ ਰੁੱਤ ਆ ਜਿਹੜੀ ਉਹ ਆਪਣਾ ਜੋਬਨ ਰੁੱਤ ਕਹਿੰਦੇ ਜਿਹਨੂੰ ਵੀ, ਵੀ ਜਵਾਨੀ ਰੁੱਤ ਇੱਕ ਨਾ ਜੀ। ਹੁਣ ਇਹਦੇ ਦਿਨ ਆ, ਇਹਨੇ ਵੀ ਹੁਣ ਹੱਥ ਦਿਖਾਉਣੇ ਆ। ਚਲੋ ਇਸ ਟਾਈਮ ਤਾਂ ਸੂਰਜ ਨਿਕਲ ਰਿਹਾ, ਨਹੀਂ ਪਿਛਲੇ ਸਾਲਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਸੂਰਜ ਦਿਖਦਾ ਨਹੀਂ ਤਾਂ। ਚਲੋ ਹੁਣ ਇੱਕ ਦੋ ਦਿਨ ਦੇ ਵਿੱਚ ਜਿੱਕਣਾ ਸਾਰ ਲੱਗਦੇ ਆ, ਆਹ ਦੇਖੋ ਤੁਹਾਨੂੰ ਦਿਖ ਵੀ ਜਾਣਾ ਪਿੱਛੇ। ਤੇ ਸੂਰਜ ਆ ਜਿਹੜਾ ਉਹ ਸਮਝ ਲਓ ਵੀ ਧੁੰਦ ਪੂਰੀ ਪੈਣ ਲੱਗ ਗਈ ਜੀ। ਤੇ ਕਣਕਾਂ ਨੂੰ ਮੈਨੂੰ ਲੱਗਦੀ ਹੈ ਤੀਸਰਾ ਰੇਹ ਤੁਸੀਂ ਦੇਖਿਆ ਪਿਛਲੇ ਬਲੌਗ ਦੇ ਵਿੱਚ ਆਪਾਂ ਪਾਤਾ, ਤੇ ਪੰਜ ਸੱਤ ਦਿਨ ਦੇ ਵਿੱਚ ਪਾਣੀ ਵੀ ਲੱਗਣੇ ਜਿੱਥੇ ਤੱਕ ਸਾਰ ਹੈ, ਕਿਉਂਕਿ ਖੇਤ ਚਿੱਟਮ ਚਿੱਟੇ ਜਿਹੇ ਹੋ ਗਏ ਵੀ ਲੱਗਣੇ ਸ਼ੁਰੂ ਹੋ ਜੂਗੇ। ਚਲੋ ਬਾਕੀ ਤੁਹਾਨੂੰ ਪਿਛਲੇ ਕੈਮਰੇ ਨਾਲੇ ਦਿਖਾਉਂਦਾ। ਤੇ ਚਲੋ ਡਿਊਟੀਆਂ ਵੀ ਲੱਗੀਆਂ ਵੀਆਂ ਮਹਾਰਾਜ ਨੇ ਲਾਈਆਂ ਵੀ, ਉਹ ਵੀ ਤੁਹਾਨੂੰ ਦਿਖਾਉਂਦਾ ਕੀ। ਤੇ ਪਰਮ ਜਸ਼ਨ ਉਹਦੇ ਵੀ ਥੋੜ੍ਹੇ ਥੋੜ੍ਹੇ ਕਲਿੱਪ ਹੈ ਜੀ ਜਿਹੜੇ ਮੌਜ ਮਸਤੀ ਕਰਦਿਆਂ ਦੇ ਖੇਤ ਨੂੰ ਆਉਂਦਿਆਂ ਦੇ ਆਪਾਂ ਨੇ ਰੱਖੇ ਹੋਏ, ਉਹ ਵੀ ਤੁਹਾਨੂੰ ਵਿੱਚੇ ਦਿਖਾਉਂਦਾ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਲੋ ਬਾਈ, ਠੰਡ ਦਾ ਮੌਸਮ ਆ, ਤੁਸੀਂ ਦੇਖ ਰਹੇ ਆ ਸਾਰਾ ਪੂਰਾ। ਤੇ ਸੂਰਜ ਉਹ ਟਿੱਕੀ ਜੀ ਨਿਕਲ ਗਈ ਹੈ ਨਾ, ਹਾਂ ਧੁੰਦ ਬਹੁਤ ਆ।
ਬਹੁਤ ਧੁੰਦ ਬਹੁਤ ਆ।
ਤੇ ਬਾਈ ਸ਼ਹੀਦੀ ਜੋੜ ਮੇਲਾ ਜਿਹੜਾ ਸਹੀਦੀ ਪੰਦਰਵਾੜਾ ਉਹ ਸ਼ੁਰੂ ਹੋ ਗਿਆ। ਤੇ ਪਿੰਡ ਦੇ ਵਿੱਚੋਂ ਆ ਦੇਖੋ ਡੋਲੀਆਂ ਲੈ ਕੇ ਜਿਹੜਾ ਦੁੱਧ ਇਕੱਠਾ ਕਰਨਾ ਹੋ ਗਿਆ ਸ਼ੁਰੂ। ਤੇ ਬਾਈ ਲੰਗਰ ਹੋ ਗਿਆ ਸ਼ੁਰੂ। ਤੇ ਲੰਗਰ ਇਹ ਬਾਬੇ ਨਾਨਕ ਦੇ ਲੱਗੇ ਹੋਏ ਆ, ਇਹਨੂੰ ਤਾਂ ਤੁਹਾਨੂੰ ਪਤਾ ਕੋਈ ਸ਼ੇਖ ਵੀ ਨਹੀਂ ਲਾ ਸਕਦਾ। ਤੇ ਸਾਰਿਆਂ ਦੇ ਕਹਿੰਦੇ ਤਿਣਕਾ ਤਿਣਕਾ ਇਕੱਠਾ ਹੋ ਕੇ ਬਹੁਤ ਬੜਾ ਭੰਡਾਰਾ ਬਣ ਜਾਂਦਾ। ਤੇ ਇੱਕਣਾ ਹੀ ਆ ਬਾਈ, ਕੋਰਾ ਵੀ ਪਿਆ ਵਾ। ਚਲੋ ਇੱਕਣਾ ਹੀ ਬਾਈ ਹੁਣ ਇਹ ਦਿਨ ਯਾਦ ਵੀ ਰਹਿਣੇ ਆ ਜੱਗੇ, ਹਨਾ।
ਹੁਣ ਆਹ ਦਿਨਾਂ ਧੁੰਦ ਦੇਖ ਲਾ ਵੀ ਕੁਛ ਨਹੀਂ ਦਿਖਦਾ ਸਾਰੇ ਪਾਸੇ।
ਇਹ ਵੀ ਸਹੀਦੀ ਪੰਦਰਵਾੜਾ। ਤੇ ਬਾਈ ਇੱਕਣਾ ਹੀ ਹੁਣ ਸਾਰਿਆਂ ਚੋਂ ਇਹ ਇੱਕ ਡੋਲੀ ਭਰ ਗਈ ਪੰਜ ਸੱਤ ਘਰਾਂ ਚੋਂ, ਹਾਲੇ ਸਾਰਾ ਪਿੰਡ ਪਿਆ।
ਹੂੰ
ਇੱਕਣਾ ਹੀ ਤੀਹ ਚਾਲੀ ਕਿੱਲੋ ਦੁੱਧ ਇੱਕਣਾ ਹੀ ਪਤਾ ਨਹੀਂ ਜੱਗੇ ਕਿੰਨੇ ਕੁਆਂਟਲਾਂ ਚੋਂ ਜਾਣਾ ਜਾਂ ਸਿਰੇ ਪਹੁੰਚਣਾ, ਹਨਾ।
ਹੋ ਕਿਤੇ ਤੇ ਕਿਤੇ ਪਹੁੰਚ ਜਾਣੀ ਸੋਈ, ਮਾੜਾ ਮਾੜਾ ਕਰਕੇ।
ਹਾਂ ਤੇ ਬਾਈ ਇੱਥੇ ਤੱਕ ਵੀ ਪੋਜੀਸ਼ਨ ਪਹੁੰਚ ਜਾਂਦੀ ਹੈ, ਦੇਖ ਲਓ ਵੀ ਕਿੰਨੀ ਸੰਗਤ ਜਾਂਦੀ ਹੈ। ਫਤਿਹਗੜ੍ਹ ਸਾਹਿਬ ਦੇਖਿਆ ਪਿਛਲੇ ਸਾਲ, ਦੁੱਧ ਹਰੇਕ ਲੰਗਰ ਵਾਲਾ ਕਹਿੰਦਾ ਬਾਈ ਸਾਡੇ ਕੋਲ ਹੈਗਾ ਏ, ਬਚ ਗਿਆ।
ਹੂੰ ਹੂੰ ਹਾਂ ਬਚ ਗਿਆ, ਬਚ ਗਿਆ ਕਹਿੰਦੇ।
ਹਾਂ ਬਾਈ ਸਾਡੇ ਕੋਲ ਬਚਿਆ ਪਿਆ। ਇੱਕਣਾ ਹੀ ਮਹਾਰਾਜ ਬਾਈ ਜਿਹੜੇ ਜਿਹੜੇ ਪਾ ਰਹੇ ਆ ਦੁੱਧ, ਅਸੀਂ ਤਾਂ ਅਰਦਾਸ ਕਰਦੇ ਆ ਵੀ ਇੱਕਣਾ ਹੀ ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਹੈ ਤਾਂ ਦਿੱਤਾ ਵਾ ਵਾਹਿਗੁਰੂ ਦਾ ਹੀ ਖਾਂਦੇ ਆ, ਠੀਕ ਨਹੀਂ?
ਹਾਂ, ਉਹ ਤਾਂ ਹੈ ਜੀ।
ਉਹਨਾਂ ਦੇ ਹੀ ਸਾਹਿਬਜ਼ਾਦਿਆਂ ਦੀ ਹੁਣ ਯਾਦਾਂ ਬਾਈ ਸਾਰੇ ਮਨਾ ਰਹੇ ਆ। ਤੇ ਬਾਕੀ ਜਿੱਥੇ ਤੱਕ ਵੀ ਇਹ ਵੀਡੀਓ ਬਾਈ ਹੈ, ਆਪਣਾ ਸਾਰੇ ਬਣਦਾ ਯੋਗਦਾਨ ਹੈ ਜਿੱਥੇ ਜਿੱਥੇ ਹੈਗੇ ਉੱਥੇ, ਤੇ ਆਪਣਾ ਨਾਮ ਵੀ ਜਪੋ ਇਹਨਾਂ ਦਿਨਾਂ ਦੇ ਵਿੱਚ, ਉਹਨਾਂ ਨੂੰ ਯਾਦ ਕਰੋ। ਤੇ ਚਲੋ ਸਾਡੇ ਤਾਂ ਉਰੇ ਠੰਡ ਆ, ਕਈ ਦੇਸ਼ਾਂ ਦੇ ਵਿੱਚ ਗਰਮੀ ਪੈ ਰਹੀ ਹੈ।
ਬਹੁਤ।
ਜਿੱਕਣਾ ਹੁਣ ਆਸਟ੍ਰੇਲੀਆ ਤੇ ਕੱਲ੍ਹ ਫੋਨ ਆਇਆ ਤਾਂ ਕੰਮ ਉੱਪਰ ਨਹੀਂ ਜਾਂਦੇ, ਉਹ ਕਹਿੰਦੇ ਗਰਮੀ ਪੈ ਰਹੀ ਹੈ।
ਹਾਂ,
ਤੇ ਇੱਕਣਾ ਬਈ ਸਾਰਿਆਂ ਨੂੰ ਬੇਨਤੀ ਹੈ ਵੀ ਇਹਨਾਂ ਦਿਨਾਂ 'ਚ ਯਾਦ ਕਰੋ ਸਾਹਿਬਜ਼ਾਦਿਆਂ ਨੂੰ ਤੇ ਗੁਰਬਾਣੀ ਪੜ੍ਹੋ, ਗੁਰਬਾਣੀ ਦੇ ਨਾਲ ਜੁੜੋ। ਤੇ ਬਾਕੀ ਸਾਡਾ ਤਾਂ ਕੰਮ ਚੱਲ ਰਿਹਾ ਜੀ ਪੂਰਾ। ਇੱਕਣਾ ਹੀ ਮਹਾਰਾਜ ਨੇ ਡਿਊਟੀ ਲਾਈ ਵੀ ਹੈ, ਜੇ ਅਸੀਂ ਕਹੀਏ ਅਸੀਂ ਨਹੀਂ ਜੀ, ਇਹ ਮੈਨੂੰ ਭਾਗਾਂ ਜਿੱਕਣਾ ਕਹਿੰਦੇ ਵੀ ਸੇਵਾ ਨਹੀਂ ਮਿਲਦੀ, ਉਹ ਕੰਮ ਆ ਜੀ ਇਹ। ਮਹਾਰਾਜ ਨੇ ਡਿਊਟੀ ਲਾਈ ਵੀ, ਇੱਕਣਾ ਹੀ ਮਹਾਰਾਜ ਆਪਣੇ ਜਿਹੜੇ ਡਿਊਟੀਆਂ ਜੀ ਲਾਉਂਦਾ ਰਹੇ। ਚਲੋ ਬਾਕੀ ਮਿਲਦੇ ਜੀ ਤੁਹਾਨੂੰ ਬਾਅਦ ਦੇ ਵਿੱਚ ਖੇਤ ਦੇ ਵਿੱਚ। ਤੇ ਆਹ ਦੇਖੋ ਜੀ ਸੂਰਜ ਟਿੱਕੀ ਜੀ ਲੱਗੀ ਨਿਕਲਣ ਤੇ ਲੱਗ ਗਿਆ, ਹਾਂ ਘੰਟੇ ਤੱਕ ਚੱਕ ਹੋਊਗੀ।
ਘੰਟੇ ਕੁ ਤੱਕ ਧੁੱਪ ਚੱਕ ਹੋਊਗੀ ਧੁੰਦ।
ਚਲੋ ਠੀਕ ਹੈ ਜੀ। ਤੇ ਲੋ ਬਾਈ ਦੁੱਧ ਇਕੱਠਾ ਕਰਨ ਤੋਂ ਬਾਅਦ ਦੁਬਾਰਾ ਆਪਾਂ ਪਹੁੰਚ ਗਏ ਆਪਣੇ ਖੇਤ ਦੇ ਵਿੱਚ। ਸੂਰਜ ਦੇਖ ਲਓ, ਉਹ ਉੱਥੇ ਤੇ ਦਿਖਾਇਆ ਤਾ ਸਾਨੂੰ ਨੀਵਾਂ ਤਾਂ, ਤੇ ਇੱਥੇ ਆ ਗਿਆ। ਦੋ ਘੰਟੇ ਦਾ ਫਾਸਲਾ ਪੈ ਗਿਆ ਵਿੱਚ। ਤੇ ਵਿਊ ਦੇਖੋ ਬਾਈ, ਆਹ ਖੜਾ ਬਰਸੀਨ। ਲੋ ਬਾਈ ਪੀਲੇ ਪੀਲੇ ਫੁੱਲ ਸਰੋਂ ਨੂੰ ਆ ਜਿਹੜੇ ਉਹ ਪੈ ਚੁੱਕੇ ਆ। ਹਰਜੀਤ ਹਰਮਨ ਦਾ ਗਾਣਾ ਵੀ ਤੁਸੀਂ ਸੁਣਿਆ ਬਾਈ, ਉਹ ਕਹਿੰਦਾ ਹੁੰਦਾ ਵੀ ਜਦੋਂ ਭਾਈ ਪਹਿਲਾ ਪਾਣੀ ਕਣਕਾਂ ਨੂੰ ਲੱਗਦਾ ਉਦੋਂ ਪੀਲੇ ਪੀਲੇ ਫੁੱਲ ਪੈਂਦੇ ਸਾਰਿਆਂ ਨੂੰ। ਤੇ ਇਹ ਜੀ ਬਰਸੀਨ ਵਾਲੇ ਖੇਤ, ਉੱਧਰ ਬਾਈ ਦੂਈ ਬਾੜ ਸ਼ੁਰੂ ਹੋ ਗਈ। ਤੇ ਬਹੁਤ ਵਧੀਆ ਸਾਜਰੇ ਸਾਜਰੇ ਆਪਣੇ ਖੇਤ ਨੂੰ ਆਉਣ ਦਾ ਜੀ ਜਿਹੜਾ ਅਲੱਗ ਹੀ ਨਜ਼ਾਰਾ ਹੈ। ਆਹ ਦੇਖੋ ਬਾਈ ਖੱਬਲ ਆ ਪਈ, ਪਰ ਖੱਬਲ ਦੇ ਉੱਪਰ ਓਸ ਪਈ ਵੀ ਪੂਰੀ। ਆਹ ਲਓ, ਆਹ ਦੇਖੋ ਹੱਥ ਦੇ ਉੱਪਰ ਪਾਣੀ ਆ ਗਿਆ ਇੱਕਣਾ। ਚਲੋ ਜਿੱਕਣਾ ਆਹ ਖੱਬਲ ਪਿਆ ਵਾ, ਇਹਦਾ ਵੀ ਲਾਭ ਹੈ ਓਸ ਪੈਣ ਦਾ। ਉਹ ਕਿੱਕਣਾ ਤੁਹਾਨੂੰ ਦੱਸ ਦਿੰਦਾ ਸ਼ੂਗਰ ਵਾਲੇ, ਜਿੱਕਣਾ ਪਾਪਾ ਜੀ ਨੂੰ ਸ਼ੂਗਰ ਹੋਈ ਵੀ ਹੈ, ਉਹ ਸੁਬਾਹ ਸੁਬਾਹ ਖੱਬਲ ਦੇ ਉੱਪਰ ਨੰਗੇ ਪੈਰੀ ਦੋ ਤਿੰਨ ਗੇੜੇ ਦੇ ਦਿੰਦੇ ਆ। ਚਲੋ ਬਾਈ ਆਹ ਜਿਹੜੀ ਬਚੀ ਤੀ ਸਰੋਂ ਰਾਜੂ ਬਾਈ ਦੀ ਮਾੜੀ ਮੋਟੀ ਦਿਖਣ ਲੱਗ ਗਈ। ਤੇ ਇੱਧਰ ਖੜੀ ਜੀ ਆਪਣੀ ਕਣਕ। ਕਣਕ ਖਾਤਰ ਤਾਂ ਵੀਰੋ ਤੁਹਾਨੂੰ ਪਤਾ ਹੈ ਜਿਹੜੇ ਜ਼ਿਮੀਂਦਾਰ ਜੁੜੇ ਹੋਏ ਆ ਵੀ ਠੰਡ ਔਰ ਕੋਰਾ ਹੈ ਜਿਹੜਾ ਉਹ ਘਿਓ ਆ ਇਹਨੂੰ ਕਣਕ ਨੂੰ। ਜੇ ਗਰਮੀ ਪੈ ਗਈ ਤਾਂ ਇਹਦੇ ਹਾਲਾਤ ਮਾੜੇ ਆ। ਠੰਡ ਔਰ ਕੋਰਾ ਜਿਹੜਾ ਜੀ ਘਿਓ ਵਾਂਗੂ ਲੱਗਦਾ। ਆਹ ਹੈ ਜੀ ਆਪਣੀ ਅੱਠ ਸੌ ਛੱਬੀ ਬੀਜ ਖੜਾ। ਚਲੋ ਇੱਕ ਹੋਰ ਹੈ ਜੀ, ਫਸਲਾਂ ਮਹਾਰਾਜ ਦੀ ਕਿਰਪਾ ਨਾਲ ਸਾਰਿਆਂ ਦੀ ਵਧੀਆ ਜੀ। ਮੈਂ ਨਹੀਂ ਕਹਿੰਦਾ ਵੀ ਮੇਰੀ ਉਹ ਕਣਕ ਤਕੜੀ ਹੈ, ਨਹੀਂ, ਜਿੱਥੇ ਤੱਕ ਵੀ ਤੁਸੀਂ ਨਿਗਾਹ ਮਾਰੋ ਫਸਲਾਂ ਸਾਰੀਆਂ ਹੀ। ਉਹ ਗੰਨਾ ਖੜਾ ਜੀ ਸਾਹਮਣੇ, ਜਿੱਕਣਾ ਉਹ ਕਾਲੇ ਬਾਈ ਦਾ ਆ ਗਿਆ, ਆਹ ਸਾਹਿਬਜੋਤ ਦਾ ਆ ਗਿਆ ਤੇ ਆਹ ਬਰਸੀਨ। ਇੱਕ ਨਾ ਜੀ ਫਸਲਾਂ ਸਾਰਿਆਂ ਦੀ ਵਧੀਆ ਜੀ ਟੋਟਲੀ। ਤੇ ਵਿਊ ਬਹੁਤ ਸੋਹਣਾ ਜੀ ਸੁਬਾਹ ਸੁਬਾਹ ਜਦੋਂ ਖੇਤਾਂ ਨੂੰ ਗੇੜਾ ਮਾਰਨ ਜਾਣਾ। ਔਰ ਇਹਦੇ ਆਪਣੇ ਆਹ ਦੇਖੋ ਜੀ, ਆਹ ਡੀ ਸੀ ਬਾਈ ਦੇ ਘਰ ਦੇ ਮੂਹਰੇ ਨੂੰ ਨਾ ਪਹੀ ਲੰਘ ਗਈ ਸਿੱਧੀ। ਔਰ ਇਹ ਤੇ ਆਪਣੇ ਕਿਲੋਮੀਟਰ ਪਰ ਖੇਤ ਆ ਜੀ। ਆਹ ਜਿਹੜੇ ਬੂਟੇ ਦਿਖ ਰਹੇ ਆ ਨਾ ਆਹ, ਇਹ ਵੀ ਘੱਟੋ ਘੱਟ ਜਿੱਥੇ ਹੁਣ ਮੈਂ ਖੜਾ ਇੱਥੇ ਤੋਂ ਦਸ ਪੰਦਰਾਂ ਕਿੱਲਿਆਂ ਪਰ ਇੱਕਣਾ ਹੀ ਜੀ। ਉਹ ਤਾਂ ਗਾਹਾਂ ਨੂੰ ਐਂ ਜਾਈ ਜਾਣਾ ਆਪਣਾ ਸਾਜਰੇ ਸਾਜਰੇ, ਕੋਈ ਨਾ ਕੋਈ ਟੱਕਰ ਜਾਣਾ ਜੀ, ਕੋਈ ਬੌਲਦ ਲਈ ਜਾਂਦਾ, ਕੋਈ ਕੱਖਾਂ ਨੂੰ ਜਾਂਦਾ, ਕੋਈ ਕੁਛ ਕਰਦਾ, ਅਤੇ ਜਾਣੀ ਸ਼ਾਂਤਮਈ ਮਾਹੌਲ ਜਿਹਨੂੰ ਕਹਿ ਦਈਏ ਸੁਬਾਹ ਸੁਬਾਹ। ਅਤੇ ਸਮਝ ਲਓ ਵੀ ਸਾਹ ਜਿਹੜਾ ਆਹ ਨਜ਼ਾਰੇ ਵਾਲੀ ਹਵਾ ਜੀ, ਕੋਈ ਪੋਲਿਊਸ਼ਨ ਨਹੀਂ, ਕੋਈ ਸ਼ੋਰ ਨਹੀਂ ਖੇਤਾਂ ਕੰਨੀ ਇੱਧਰ, ਨਾ ਕੋਈ ਤੁਹਾਨੂੰ ਪਤਾ ਇੱਧਰ ਕੋਈ ਗੱਡੀ ਲੰਘਦੀ ਆ, ਨਾ ਕੋਈ ਕੁਛ ਹੈ। ਵੀ ਮੰਨ ਲਓ ਜੇ ਕੋਈ ਪਟਾਕਾ ਵੀ ਮਾਰਦਾ ਤਾਂ ਪੰਜ ਛੇ ਕਿਲੋਮੀਟਰ ਦੇ ਵਿੱਚ ਆਵਾਜ਼ ਆਉਂਦੀ ਜੀ ਉਹਦੀ। ਅਤੇ ਇੱਧਰ ਬਾਈ ਬਾਗਬਾੜੀ ਲਾਈ ਵੀ ਹੈ ਸਾਡੇ ਤਾਇਆ ਜੀ ਨੇ। ਦੇਖੋ ਬਾਈ, ਇਹ ਵੀ ਇੱਕ ਕਹਿੰਦਾ ਜ਼ਿੰਦਗੀ ਦਾ ਇਹ ਜਿਹੜਾ ਆਪਣਾ ਪਹਿਲੂ ਹੈ, ਬੰਦਾ ਵੀ ਕਰਦਾ ਰਹਿੰਦਾ, ਮਨ ਨੂੰ ਆਪਣੇ ਨੂੰ ਸਿਆਣਾ ਹੋ ਜਾਵੇ ਨਾ ਜਦੋਂ ਬੰਦਾ, ਉਹਨਾਂ ਮਨ ਨੂੰ ਕਿੱਕਣਾ ਬੀਜੀ ਕਰਨਾ, ਉਹ ਦੇਖਣ ਵਾਲੀ ਸਿਸਟਮ ਹੈ। ਇਹ ਸਾਨੂੰ ਵੀ ਸਿੱਖਿਆ ਲੈਣੀ ਬਣਦੀ ਹੈ। ਅਸੀਂ ਕਹਿ ਤਾਂ ਦਿੰਦੇ ਵੀ ਕੰਮ ਲੱਗੇ ਹੋਏ, ਪਰ ਦਿਮਾਗ ਨੂੰ ਬੀਜੀ ਰੱਖਣਾ ਇਹ ਵੀ ਇੱਕ ਬਹੁਤ ਬੜਾ ਕੰਮ ਹੈ ਜੀ। ਨਹੀਂ ਵਿਹਲਾ ਤਾਂ ਤੁਹਾਨੂੰ ਪਤਾ ਹੈ ਵੀ ਬਹੁਤ ਰਹਿਣਾ ਜਾਣਦੇ, ਪਰ ਜਿਹਨੇ ਮਨ ਬੀਜੀ ਰੱਖਣਾ ਵੀ ਸਾਡਾ ਮਨ ਵੀ ਆਲੇ ਦੁਆਲੇ ਨਾ ਜਾਵੇ। ਆਹ ਦੇਖੋ, ਲਾਈਨ ਫਲੀ ਮਟਰਾਂ ਦੀ ਲਾਈ ਵੀ ਹੈ, ਲਾਈਨ ਗਾਜਰਾਂ ਦੀ ਲਾਈ ਵੀ ਹੈ, ਧਨੀਆ, ਪਾਲਕ, ਮੇਥੀ ਅਤੇ ਆ ਮੂਹਰੇ ਇਹ ਪਿਆਜ਼ਾਂ ਦਾ ਕਾਣ, ਅਤੇ ਆਹ ਦੇਖ ਲਓ ਵਿੱਚੇ ਗੋਭੀ ਲਾਈ ਵੀ ਹੈ। ਚਲੋ ਚੱਲੀ ਜਾਣੇ ਕੰਮ ਇੱਕਣਾ ਹੀ ਵੀਰੋ। ਆਹ ਦੁਬਾਰਾ ਫੇਰ ਗਾਜਰਾਂ ਆ ਗਈਆਂ, ਉਹ ਮੇਥੇ ਆ ਗਏ, ਇਹ ਹੈ ਜੀ। ਅਤੇ ਇੱਧਰ ਆ ਗਿਆ ਬਾਈ ਬਰਸੀਨ ਫੇਰ ਦੁਬਾਰਾ ਨੇਤਰ ਬਾਈ ਦਾ, ਅਤੇ ਸਾਗ ਤੋੜਨ ਨੂੰ ਤਿਆਰ ਆ, ਜਿਹਨੇ ਬਾਈ ਤੋੜਨਾ, ਜਵਾਬ ਕਿਸੇ ਨੂੰ ਨਹੀਂ। ਅਤੇ ਇਹ ਹੈ ਜੀ ਆਪਣੀ ਪਿੰਡ ਵਾਲੀ ਮੋਟਰ। ਚਲੋ ਬਾਕੀ ਪਰਮ ਨੂੰ ਵੀ ਲੈ ਕੇ ਆਉਣਾ ਘਰ 'ਤੇ। ਉਹ ਉੱਥੇ ਖੜ੍ਹੀ ਜੀ ਸਲਗਮਾਂ, ਅਤੇ ਸਲਗਮਾਂ ਤੋੜਨੀ ਆ, ਥੋੜ੍ਹੀ ਜਿਹੀ ਦੇਰ ਲੇਟ ਆਵਾਂਗੇ, ਜਦ ਸਕੂਲ 'ਤੇ ਆਉਣਾ ਉਹਦੇ ਨਾਲ ਵੀ ਤੁਹਾਨੂੰ ਮਿਲਾਵਾਂਗੇ। ਅਤੇ ਚਲੋ ਜੀ ਠੀਕ ਹੈ, ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ। ਲੈ ਬਈ,
ਸਤਿ ਸ਼੍ਰੀ ਅਕਾਲ।
ਕਿਆ ਲੈਣ ਆਇਆ? ਕਿ ਸਗਮਲ ਕਿ ਸਗਮਲ?
ਸ਼ਾਂਬਰ।
ਲੋ ਬਾਈ, ਖੇਤ ਚ ਆਇਆ, ਸਗਮਲਾਂ ਦੀ ਬਣਾਉਣੀ ਸਬਜ਼ੀ, ਤੇ ਬੰਦਾ ਮੂਹਰੇ ਜਾ ਰਿਹਾ, ਦੇਖ ਲਓ ਘਰ ਤੇ ਹੀ ਕਰਦ ਤੇ ਲਿਫਾਫਾ ਲਿਆਇਆ। ਤੇ ਆਹ ਖੜੀ ਜੀ ਆਪਣੀ ਕਣਕ ਇੱਧਰ, ਬਹੁਤ ਵਧੀਆ। ਤੇ ਆਹ ਤਾਂ ਸਗਮਲ ਔਰ ਬੱਟ ਪਰ ਖੜੀਆਂ ਬਾਈ, ਆਲੂ ਪਾ ਕੇ ਸਗਮਲ ਜਦੋਂ ਖਾਣੀ ਆ ਫਿਰ ਥੋੜਾ ਦੇਸੀ ਘੀ ਪਾਉਣਾ ਅੜੀ, ਹਨਾ ਹਨਾ, ਦੇਸੀ ਘੀ ਪਾ ਕੇ ਹਨਾ। ਆ ਲਓ ਬਾਈ, ਦਿਖਾਉਂਦਾ ਤੁਹਾਨੂੰ ਸਗਮਲਾ। ਇਹ ਆ ਲਓ, ਲੈ ਬਈ ਅੜੀ, ਵੱਡ ਵੱਡ ਕੇ ਆ ਲੈ, ਇੱਕ ਨਾ ਰੱਖਦਾ ਪੱਟ ਕੇ ਖੜ ਜਾ ਮੈਂ ਹਲੇ। ਆ ਦੇਖੋ ਲੱਭਣੀ ਪੈਣੀ ਆ, ਇੱਕ ਨਾ ਆਹ ਲੱਗੀ ਹੋਈ ਆ।
ਨਾ। ਸਾਰੀਆਂ।
ਉਹ ਤੂੰ ਨਾ ਪੱਟੀ, ਆਹ ਉਹਦੇ ਬੱਚੇ ਬੱਚੇ ਜੇ ਪੱਟਣ ਲੱਗ ਗਿਆ ਜੀ। ਹਾਂ ਆ ਲਓ,
ਸਾਰੇ।
ਆ ਸਗਮਲਾਂ ਦੀ ਸਬਜ਼ੀ ਖਾਵਾਂਗੇ ਬਈ, ਹਨਾ। ਤੂੰ ਤਾਂ ਕਿੰਨੀ ਕੁ ਪੱਟੀ ਆੜੀ, ਤੂੰ ਨਾ ਪੱਟੀ, ਠੀਕ ਹੈ। ਚਲੋ ਬਾਈ ਪੱਟਦੇ ਆ ਸਗਮਲਾਂ ਦੀ ਵੱਟ ਖੜੀ ਆ ਸਾਰੀ, ਤੇ ਉਧਰੋਂ ਲਿਫਾਫਾ ਲੱਗ ਗਿਆ ਕਰਨ ਸਿੱਧਾ ਜਿਹਾ ਆਪਣਾ। ਇਹ ਕਿਆ ਕਰਦਾ ਨਾ ਵੀ ਹੈਗਾ ਸਮਝਦਾਰ ਬੰਦਾ ਇਹ ਤਾਂ, ਪਰ ਵੱਢ ਕੇ ਲਿਜਾਣੀ ਆ। ਚਲੋ ਚੱਲ ਰਿਹਾ ਬਾਈ ਕੰਮ। ਪਾ ਲਿਆ ਮੇਰੇ ਪੁੱਤ ਨੇ ਸੱਗ ਮਲਾ। ਕਿਆ ਹੈ? ਇੱਧਰ ਨੂੰ ਦੱਸ ਇੱਕ ਗੱਲਾਂ, ਕਿਆ ਇਹ? ਇੱਧਰ ਨੂੰ ਦੱਸ ਦੁਬਾਰਾ, ਇੱਧਰ ਨੂੰ ਦੇਖ, ਕਿਆ ਹੈ? ਕਿ ਸਗਮਲ?
ਸ਼ਾਮਲ।
ਕਿ ਸਗਮਲ ਕਿ ਜਲਮਲ?
ਸ਼ਾਂਬੋ।
ਹਾਂ, ਕਹਿੰਦਾ ਛੰਬ। ਚਲੋ ਜੀ, ਲੱਗਦੇ ਆ ਆਪਣੀ ਪੱਟਦੇ ਆ ਸਗਮਲਾਂ ਹੋਰ। ਲੈ ਬਈ, ਬੰਦਾ ਕਰੀ ਜਾਂਦਾ ਕੁਛ ਨਾ ਕੁਛ ਹੀਲਾ। ਇਹ ਆਹ ਦੇਖੋ, ਲਿਫਾਫਾ ਭਰ ਲਿਆ ਇਹਨੇ ਆਪਣਾ ਸਗਮਲਾਂ ਦਾ। ਆਹ ਦੇਖ, ਛੋਟੀ ਨਹੀਂ ਪੱਟਣੀ ਕੋਈ। ਆਹ ਦੇਖ, ਨਿਆਣੀ ਜੀ ਵੀ ਪੱਟੀ ਆ ਕੱਢਤੀ ਪਿੱਛੇ। ਚੱਲ, ਇਹ ਜੇ ਕੰਮ ਕਰਦਾ ਹੈ। ਬੜੀ ਬੜੀ ਦੇਖ ਲੈ। ਆਹ ਲਿਫਾਫਾ ਭਰ ਲਿਆ ਅੱਧਾ ਕਿੱਲੋ ਦਾ ਇਹਨੇ ਸਗਮਲਾਂ ਦਾ। ਚਲੋ ਚੱਲ ਰਿਹਾ ਕੰਮ। ਲਓ ਬਈ, ਦੇ ਦਿੱਤੇ ਬੱਚਿਆਂ ਨੂੰ, ਕਹਿੰਦੇ ਬੀਜੀ ਕਰਨ ਵਾਲਾ ਸਮਾਨ ਲੈ ਕੇ। ਇੱਧਰ ਪੰਮੂ, ਹਾਂ ਆ ਲਓ, ਲੱਗੇ ਖੇਲਣ ਬਾਈ। ਇਹ ਅੱਛਾ, ਮੈਂ ਕਹਿੰਦਾ ਆਊਟ ਨਹੀਂ ਹੋਣਾ ਚਾਹੁੰਦੇ ਇਹ। ਆਹ ਜਸ਼ਨ ਬਾਈ ਪੜ੍ਹ ਕੇ ਹਟੀ ਹੈ। ਇਹ ਆਹ ਲੈ, ਹਾਂ ਬਾਬੂ, ਸਭ ਤੇ ਕੰਮ ਲੋਟ ਹੈ ਜੀ ਇਹ। ਲੜੋ ਨਾ, ਇੱਕ ਦੂਜੇ ਚ ਨਾ ਵੱਜਿਓ। ਹਾਂ, ਅੱਛਾ ਅੱਛਾ ਅੱਛਾ। ਲੈ ਬਈ, ਪੰਮੂ ਨੂੰ ਪੁੱਛਦਾ ਕਿਆ ਹੈ ਪੰਮੂ ਇਹ?
ਬੁੱਬਾ।
ਹੈਂ, ਖੜ ਕੇ ਦਿਖਾ, ਦੱਸ ਫੜ ਕੇ। ਹਾਂ, ਕਿਆ ਹੈ?
ਬੁੱਬਾ।
ਹੈਂ?
ਬੁੱਬਾ।
ਲੈ, ਪੰਮੂ ਦਾ ਸਾਹ ਚੜਿਆ ਪਿਆ ਜੀ। ਕਿਆ ਹੈ ਜਸ਼ਨ ਇਹ?
ਗੁਬਾਰਾ।
ਗੁਬਾਰਾ। ਬੱਬੂ ਦਾ ਬੱਬਾ। ਉਹ ਪੰਮੂ ਦਾ ਬੈਗ ਦੇਖੋ ਹੀ ਕਿੱਥੇ ਪਿਆ, ਉਹ ਤੇ ਰੱਖਿਆ ਹੈਂ। ਠੀਕ ਹੈ ਮੰਮਾ, ਆਊਟ ਕੌਣ ਹੋਇਆ ਇਹ?
ਦੀਦੀ।
ਦੀਦੀ ਆਊਟ ਹੋ ਗਈ? ਨਹੀਂ, ਆਹ ਪੰਮੂ ਹੋ ਚੱਲਿਆ ਤਾਂ ਆਊਟ।